ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹੱਲਾ ਪੰਜਵਾ। ਬਾਹਰ ਧੋਏ ਅੰਤਰ ਮਨ ਮੈਲਾ, ਦੁਏ ਠੌਰ ਅਪੁਨੇ ਖੋਏ। ਈਹਾ ਕਾਮ ਕ੍ਰੋਧ ਮੋਹ ਵਿਆਪਿਆ, ਆਗੈ ਮੁਸ ਮੁਸ ਰੋਏ। ਗੋਵਿੰਦ ਭਜਨ ਕੀ ਮਤ ਹੈ ਹੂਰਾ, ਵਰਮੀ ਮਾਰੀ ਸਾਪ ਨਾ ਮਰੀ, ਨਾਮ ਨਾ ਸੁਨੀ ਡੋਰਾ। ਰਹਾਉ। ਮਾਇਆ ਕੀ ਕਿਰਤ ਛੋੜ ਗਵਾਈ, ਭਗਤੀ ਸਾਰ ਨਾ ਜਾਣੈ। ਵੇਦ ਸ਼ਾਸਤਰ ਕਉ ਤਰਕਨ ਲਾਗਾ, ਤਤ ਜੋਗ ਨ ਪਛਾਨੈ। ਉਗਰ ਗਿਆ ਜੈਸਾ ਖੋਟਾ ਢਬੂਆ, ਨਦਰ ਸਰਾਫਾ ਆਇਆ। ਇਹ ਉਗਰ ਘੱਗਾ ਉਚਾਰਨ ਕਰਨਾ, ਉਗਰ ਨਹੀਂ ਕਹਿਣਾ। ਉਗਰ ਗਿਆ ਜੈਸਾ ਖੋਟਾ ਢਬੂਆ, ਡਬੂਆ ਨਹੀਂ ਕਹਿ ਦੇਣਾ, ਢੱਡਾ ਹੈ, ਢਬੂਆ ਉਚਾਰਨ ਕਰਨਾ। ਨਦਰ ਸਰਾਫਾ ਆਇਆ। ਅੰਤਰਜਾਮੀ ਸਭ ਕਿਛ ਜਾਣੈ, ਉਸ ਤੇ ਕਹਾ ਛਪਾਇਆ। ਕੂੜ ਕਪਟ ਬੰਚ ਨਿ ਮੁਨਿਆਦਾ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਨਿਮੁਨਿਆਦਾ ਨਹੀਂ ਕਹਿਣਾ, ਨੰਨੇ ਤੋਂ ਚੱਕ ਕੇ ਬੋਲਣਾ ਹੈ, ਨਿ ਮੁਨਿਆਦਾ, ਯਾਨੀ ਜਿਸ ਦੀ ਕੋਈ ਬੁਨਿਆਦ ਨਾ ਹੋਵੇ। ਕੂੜ ਕਪਟ ਬੰਚ ਨਿ ਮੁਨਿਆਦਾ, ਬਿਨਸ ਗਿਆ ਤਤਕਾਲੇ। ਸਤ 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 ਨਾਨਕ ਕਹਿਆ, ਆਪਣਾ ਹਿਰਦੈ ਦੇਖ ਸਮਾਲੇ।
ਆਸਾ ਮਹੱਲਾ ਪੰਜਵਾ। ਉਦਮ ਕਰਤ ਹੋਵੈ ਮਨ ਨਿਰਮਲ, ਨਾਚੈ ਆਪ ਨਿਵਾਰੇ। ਪੰਚ ਜਨਾ ਲੇ ਵਸਗਤ ਰਾਖੈ, ਮਨ ਮਹਿ ਏਕੰਕਾਰੇ। ਤੇਰਾ ਜਨ ਨਿਰਤ ਕਰੇ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ, ਅਨਹਦ ਸ਼ਬਦ ਵਜਾਵੈ। ਰਹਾਉ। ਪ੍ਰਥਮੈ ਮਨ ਪ੍ਰਬੋਧੈ ਆਪਣਾ, ਪਾਛੈ ਅਵਰ ਰੀਝਾਵੈ। RAM ਨਾਮ ਜਪ ਹਿਰਦੈ ਜਾਪੈ, ਮੁਖ ਤੇ ਸਗਲ ਸੁਨਾਵੈ। ਕਰ ਸੰਗ ਸਾਧੂ ਚਰਨ ਪਖਾਰੈ।
ਕਰ ਸੰਗ ਸਾਧੂ ਚਰਨ ਪਖਾਰੈ।
ਕਰ ਸੰਗ ਸਾਧੂ ਚਰਨ ਪਖਾਰੈ, ਸੰਤ ਧੂਰ ਤਾਨ ਲਾਵੈ। ਮਨ ਤਨ ਅਰਪ ਧਰੇ ਗੁਰ ਆਗੈ।
ਮਨ ਤਨ ਅਰਪ ਧਰੇ ਗੁਰ ਆਗੈ।
ਮਨ ਤਨ ਅਰਪ ਧਰੇ ਗੁਰ ਆਗੈ ਸਤ ਪਦਾਰਥ ਪਾਵੈ। ਜੋ ਜੋ ਸੁਣੈ ਪੇਖੈ ਲਾਇ, ਜੋ ਜੋ ਸੁਣੈ ਪੇਖੈ ਲਾਇ ਸਰਦਾ।
ਜੋ ਜੋ ਸੁਨੈ ਪੇਖੈ ਲਾਇ ਸਰਦਾ।
ਤਾ ਕਾ ਜਨਮ ਮਰਨ ਦੁਖ ਭਾਗੈ, ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ ਜਾਗੈ।
ਤਾ ਕਾ ਜਨਮ ਮਰਨ ਦੁਖ ਭਾਗੈ, ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ ਜਾਗੈ।
ਆਸਾ ਮਹੱਲਾ ਪੰਜਵਾ। ਅਦਮ ਚੰਡਾਲੀ ਭਈ ਬ੍ਰਹਮਣੀ, ਸੂਦੀ ਤੇ ਸ੍ਰਿਸ਼ਟਾਈ ਰੇ।
ਸੂਦੀ ਨਹੀਂ ਕਹਿਣਾ, ਸੂਦੀ ਪੋਲਾ ਹੀ ਬੋਲਣਾ। ਸੂਦੀ ਤੇ ਸ੍ਰੇਸ਼ਟਾਈ ਰੇ। ਸੂਦ ਸੂਦਰਣੀ, ਸ਼ੂਦਰ ਦਾ ਵਾਚਕ ਹੈ, ਪੋਲਾ ਬੋਲਣਾ ਹੈ। ਅਦਮ ਚੰਡਾਲੀ,
ਸੂਦੀ ਤੇ ਸ੍ਰੇਸ਼ਟ ਆਈ ਰੇ।
ਅਦਮ ਚੰਡਾਲੀ ਭਈ ਬ੍ਰਾਹਮਣੀ, ਇਹ ਬ੍ਰਾਹਮਣੀ ਨਹੀਂ ਕਹਿਣਾ, ਬ੍ਰਾਹਮਣੀ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਸੂਦੀ ਤੇ ਸ੍ਰੇਸ਼ਟਾਈ ਰੇ, ਸੂਦੀ ਪੋਲਾ ਹੀ ਬੋਲਣਾ।
ਪਾਤਾਲੀ ਆਕਾਸੀ ਸਖਨੀ,
ਹਾਂ, ਸਖਣੀ ਕਸ ਕੇ ਪਦ ਉਚਾਰਨ ਕਰਨਾ।
ਲਹਿਬਰ ਬੂਝੀ ਖਾਈ ਰੇ।
ਲਹਿਬਰ ਬੂਝੀ ਖਾਈ ਰੇ, ਬੂਝੀ ਇਹ ਵੀ ਪੋਲਾ ਹੀ ਉਚਾਰਨ ਕਰਨਾ। ਪਾਤਾਲੀ ਆਕਾਸ਼ੀ ਸਖਣੀ ਲਹਿਬਰ ਬੂਝੀ ਖਾਈ ਰੇ।
ਲਹਿਬਰ ਬੂਝੀ ਖਾਈ ਰੇ। ਘਰ ਕੀ ਨਾਰ ਬਿਲਾਈ ਅਵਰ,
ਨੇ ਨਾਰ ਨਾਰਤਾ ਪਦ ਹੈ ਹੀ ਨਹੀਂ। ਘਰ ਕੀ ਬਿਲਾਈ ਅਵਰ ਸਿਖਾਈ।
ਘਰ ਕੀ ਬਿਲਾਈ ਅਵਰ ਸਿਖਾਈ, ਮੂਸਾ ਦੇਖ ਡਰਾਈ ਰੇ। ਆਜ ਕੈ ਵਸ, ਆਜ ਕੈ ਵਸ ਗੁਰ ਕੀਨੋ ਕੇਹਰ।
ਹਾਂ, ਆਜ ਆਜ ਪੋਲਾ ਬੋਲਣਾ।
ਗੁਰ
ਆਜ ਨਾਮ ਬੱਕਰੇ ਦਾ ਹੀ ਹੈ।
ਬੱਕਰੀ ਬੱਕਰੀ ਦਾ।
ਆਜ ਕੈ ਵਸ ਗੁਰ ਕੀਨੋ ਕੇਹਰ ਹੈ, ਇੱਥੇ ਵਿਸਰਾਮ ਲਾਉਣਾ ਹੈ।
ਆਜ ਕੈ ਵਸ ਗੁਰ ਕੀਨੋ ਕੇਹਰ, ਕੂਕਰ ਤਿਨਹਿ ਲਗਾਈ ਰੇ। ਰਹਾਉ। ਬਾਜ ਥੂਨੀਆ ਛਪਰਾ ਥਾਮਿਆ,
ਬਾਜ ਥੁੰਨੀਆਂ ਛੱਪਰਾ ਥਾਮਿਆ।
ਨੀ ਘਰਿਆ ਘਰ ਪਾਇਆ ਰੇ।
ਹਾਂ, ਨੀਗਰਿਆ ਨਹੀਂ ਕਹਿਣਾ, ਨੀ ਘਰਿਆ ਘਰ ਪਾਇਆ ਰੇ।
ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ।
ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ।
ਦਾਦੀ ਦਾਦ ਨਾ ਪਹੁੰਚਨ ਹਾਰਾ, ਚੂਪੀ ਨਿਰਨਉ ਪਾਇਆ ਰੇ।
ਦਾਦੀ ਦਾਦ ਨ ਪਹੁੰਚਨ ਹਾਰਾ, ਇੱਥੇ ਵਿਸਰਾਮ। ਚੂਪੀ ਇੱਥੇ ਯਮਕ ਲੱਗ ਜੇਗੀ। ਨਿਰਣੋ ਪਾਇਆ ਰੇ।
ਮਾਲ ਦਲੀਚੈ ਬੈਠੀ ਲੈ ਮਿਰਤਕ।
ਬੈਠੀ ਲੈ, ਇਹ ਸੰਬੰਧਕ ਪਾਠ ਹੈ। ਮਾਲ ਦੁਲੀਚੈ ਬੈਠੀ ਲੈ ਮਿਰਤਕ।
ਨੈਣ ਦਿਖਾਲਨ ਧਾਇਆ ਰੇ।
ਨੈਣ ਦਿਖਾਲਨ।
ਨੈਣ ਦਿਖਾਲਨ ਧਾਇਆ ਰੇ, ਯਾਨੀ ਰੇ ਪਦ ਜਿਹੜਾ ਨਾ ਇਹ ਵੱਖਰਾ ਉਚਾਰਨ ਕਰਨਾ।
ਨੈਣ ਦਿਖਾਲਨ ਧਾਇਆ ਰੇ। ਸੋਈ ਅਜਾਣ ਕਹੈ ਮੈਂ ਜਾਣਾ। ਜਾਣਨ
ਸੋਈ ਸੋਈ ਅਜਾਣ ਕਹੈ ਮੈਂ ਜਾਣਾ।
ਜਾਣਨ ਹਾਰ ਨਾ ਛਾਨਾ ਰੇ।
ਜਾਣਨ ਹਾਰ ਨਾ ਛਾਨਾ ਰੇ।
ਕਹੋ ਨਾਨਕ ਗੁਰ ਅਮਿਓ ਪੀਆਇਆ।
ਕਹੋ ਨਾਨਕ ਗੁਰ ਅਮਿਓ ਪੀਆਇਆ, ਗੁਰ ਤੇ ਵੀ ਥੋੜਾ ਜਿਹਾ ਠਹਿਰਾ ਦੇਣਾ।
ਰਸਕ ਰਸਕ ਬਿਗਸਾਨਾ ਰੇ।
ਆਸਾ ਮਹੱਲਾ ਪੰਜਵਾ। ਬੰਧਨ ਕਾਟ ਬਿਸਾਰੇ ਔਗਨ ਆਪਣਾ ਬਿਰਦ ਸਮਾਰਿਆ। ਹੋਏ ਹੋਏ ਕਿਰਪਾਲ ਮਾਤ ਪਿਤ ਨਿਆਈ ਬਾਰਿਕ ਜਿਉ ਪ੍ਰਤਪਾਰਿਆ। ਗੁਰ ਸਿੱਖ ਰਾਖੇ ਗੁਰ ਗੋਪਾਲ ਕਾਢ ਲਿਏ ਮਹਾ ਭਵਜਲ ਤੇ ਆਪਣੀ ਨਦਰ ਨਿਹਾਲ। ਰਹਾਉ। ਜਾ ਕੈ ਸਿਮਰਨ ਜਮ ਤੇ ਛੁੱਟੀਐ ਹਲਤ ਪਲਤ ਸੁਖ ਪਾਈਐ। ਸਾਸ ਗਿਰਾਸ ਜਪਹੁ ਜਪ ਰਸਨਾ ਨੀਤ ਨੀਤ ਗੁਣ ਗਾਈਐ। ਭਗਤ ਪ੍ਰੇਮ ਪਰਮ ਪਦ ਪਾਇਆ ਸਾਧ ਸੰਗ ਦੁਖ ਨਾਠੇ। ਛਿਜੈ ਨਾ ਜਾਏ ਕਿਛ ਭਉ ਨਾ ਵਿਆਪੇ ਹਰ ਧਨ ਨਿਰਮਲ ਗਾਠੇ। ਇਹ ਵਿਆਪੇ ਪਾਠ ਮੁੱਖ ਪਾਠ ਹੈ ਲਾਂ ਦੇ ਨਾਲ। ਮੇਰੇ ਵਿਆਪੈ ਛਪਿਆ ਸੀ ਦਲਾਵਾਂ ਨਾਲ, ਮੁੱਖ ਪਾਠ ਵਿਆਪੇ ਹੈ। ਛਿਜੈ ਨਾ ਜਾਏ ਕਿਛ ਭਉ ਨਾ ਵਿਆਪੇ ਹਰ ਧਨ ਨਿਰਮਲ ਗਾਠੇ। ਅੰਤ ਕਾਲ ਪ੍ਰਭ ਭਏ ਸਹਾਈ ਇਤ ਉਤ ਰਾਖਨ ਹਾਰੇ। ਪ੍ਰਾਨ ਮੀਤ ਹੀਤ ਧਨ ਮੇਰਾ ਨਾਨਕ ਸਾਧ ਬਲਿਹਾਰੇ।
ਆਸਾ ਮਹੱਲਾ ਪੰਜਵਾ। ਜਾ ਤੂੰ ਸਾਹਿਬ ਤਾ ਭਉ ਕਿਹਾ, ਹਉ ਤੁਧ ਬਿਨ ਕੇਸ ਸਾਲਾਹੀ। ਏਕ ਤੂੰ ਤਾ ਸਭ ਕਿਛ ਹੈ, ਮੈਂ ਤੁਧ ਬਿਨ ਦੂਜਾ ਨਾਹੀ।
ਏਕ ਤੂੰ ਤਾ ਸਭ ਕਿਛ ਹੈ। ਇੱਥੇ ਵਿਸਰਾਮ। ਮੈਂ ਤੁਧ ਬਿਨ ਦੂਜਾ ਨਾਹੀ।
ਬਾਬਾ ਬਿਖ ਦੇਖਿਆ ਸੰਸਾਰ, ਰਖਿਆ ਕਰਹੁ ਗੁਸਾਈ ਮੇਰੇ। ਮੈਂ ਨਾਮ ਤੇਰਾ ਆਧਾਰ। ਰਹਾਉ। ਜਾਣਹਿ ਬਿਰਥਾ ਸਭਾ ਸਭਾ ਮਨ ਕੀ।
ਹਾਂਜੀ, ਜਾਣ ਹੈ ਬਿਰਥਾ ਸੱਬਾ ਮਨ ਕੀ, ਸੱਬਾ ਕਸ ਕੇ ਬੋਲਣਾ ਹੈ।
ਹੋਰ ਕਿਸ ਪਹਿ ਆਖ ਸੁਣਾਈਐ, ਵਿਣ ਨਾਵੈ ਸਭ ਜਗ ਬਉਰਾਇਆ। ਨਾਮ ਮਿਲੈ ਸੁਖ ਪਾਈਐ, ਕਿਆ ਕਹੀਐ ਕਿਸ ਆਖ ਸੁਣਾਈਐ। ਜੇ ਕਹਿਣਾ ਸੋ ਪ੍ਰਭ ਜੀ ਪਾਸ। ਸਭ ਕਿਛ ਕੀਤਾ ਤੇਰਾ ਵਰਤੈ, ਸਦਾ ਸਦਾ ਤੇਰੀ ਆਸ। ਜੇ ਦੇਹ ਵਡਿਆਈ ਤਾ ਤੇਰੀ ਵਡਿਆਈ, ਇਤ ਉਤ ਤੁਝਹਿ ਧਿਆਉ। ਨਾਨਕ ਕੇ ਪ੍ਰਭ ਸਦਾ ਸੁਖ ਦਾਤੇ, ਮੈਂ ਤਾਣ ਤੇਰਾ ਇਕ ਨਾਉ।
ਆਸਾ ਮਹੱਲਾ ਪੰਜਵਾ। ਅੰਮ੍ਰਿਤ ਨਾਮ ਤੁਮਾਰਾ ਠਾਕੁਰ।
ਇਹ ਹਲੰਤ ਹੈ ਨਹੀਂ ਪੁਰਾਤਨ ਸਰੂਪਾਂ ਚ, ਅੰਮ੍ਰਿਤ ਨਾਮ ਤੁਮਾਰਾ ਹੀ ਹੈ। ਤੁਮਾਰਾ, ਅੰਮ੍ਰਿਤ ਨਾਮ ਤੁਮਾਰਾ ਠਾਕੁਰ।
ਅੰਮ੍ਰਿਤ ਨਾਮ ਤੁਮਾਰਾ ਠਾਕੁਰ, ਇਹੋ ਮਹਾਰਸ ਜਾਨਹਿ ਪੀਓ।
ਜਨ ਨਹੀਂ, ਇਹੋ ਮਹਾਰਸ ਜਨ ਹੈ ਪੀਓ।
ਇਹੋ ਮਹਾਰਸ ਜਨਹਿ ਪੀਓ।
ਪੀਓ ਜੇ ਪੀਓ ਇਹੀ ਪਦ ਜਿਹੜੇ ਜੇ ਊੜਾ ਬੰਦ ਮੂੰਹ ਵਾਲਾ ਔਂਕੜ ਹੋਏ ਫਿਰ ਪੱਪੇ ਦੀ ਬਿਹਾਰੀ ਵਧਾ ਦੇਣੀ ਹੈ ਪੀਓ, ਤੇ ਜੇ ਊੜਾ ਖੁੱਲੇ ਮੂੰਹ ਵਾਲਾ ਹੋਵੇ ਫਿਰ ਪੀਓ, ਜੀਓ, ਖੀਓ। ਇਹ ਇੱਥੇ ਹੁਣ ਸਾਰੇ ਖੁੱਲੇ ਮੂੰਹ ਵਾਲੇ ਊੜੇ ਹੀ ਆਉਣਗੇ।
ਜਨਮ ਜਨਮ ਚੂਕੇ ਭੈ ਭਾਰੇ, ਦੁਰਤ ਬਿਨਾਸਿਓ ਦੁਰਤ ਬਿਨਾਸਿਓ ਭਰਮ ਬੀਓ। ਦਰਸ਼ਨ ਪੇਖਤ ਮੈਂ ਜੀਓ। ਸੁਨ ਕਰ ਬਚਨ ਤੁਮਾਰੇ ਸਤਿਗੁਰ।
ਸੁਨ ਕਰ ਬਚਨ ਤੁਮਾਰੇ ਸਤਿਗੁਰ।
ਮਨ ਤਨ ਮੇਰਾ ਠਾਰ ਥੀਓ। ਰਹਾਉ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹੋ ਕਾਜ ਤੁਮ ਆਪ ਕੀਓ।
ਇਹੋ ਨਹੀਂ ਕਹਿਣਾ, ਇਹੋ ਈੜੀ ਲਾਂ ਵਧਾ ਦੇਣੀ ਹੈ ਹਾਹੇ ਔਂਕੜ। ਇਹੋ ਕਾਜ ਤੁਮ ਆਪ ਕੀਓ।
ਇਹੋ ਕਾਜ ਤੁਮ ਆਪ ਕੀਓ। ਦਿੜ ਕਰ ਚਰਨ ਗਹੇ ਪ੍ਰਭ ਤੁਮਰੇ।
ਹਾਂ, ਧਿਆਨ ਨਾਲ ਉਚਾਰਨ ਕਰਨਾ। ਦ੍ਰਿੜ, ਦ੍ਰਿੜ ਪਾਠ ਹੈ, ਦ੍ਰਿੜ ਨਹੀਂ ਕਹਿਣਾ। ਦ੍ਰਿੜ ਕਰ ਚਰਨ ਗਹੇ ਪ੍ਰਭ ਤੁਮਰੇ।
ਸਹਜੇ ਵਿਖਿਆ ਭਈ ਖੀਓ। ਸੁਖ ਨਿਧਾਨ ਨਾਮ ਪ੍ਰਭ ਤੁਮਰਾ।
ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹੋ ਅਬਿਨਾਸੀ ਮੰਤਰ ਲਿਓ। ਕਰ ਕਿਰਪਾ ਮੋਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗਿਓ। ਧਨ ਸੋ ਮਾਨਸ ਦੇਹੀ ਪਾਈ।
ਧੰਨ ਸੋ ਮਾਨਸ ਦੇਹੀ ਪਾਈ।
ਧਨ ਸੋ ਮਾਨਸ ਦੇਹੀ ਪਾਈ, ਜਿਤ ਪ੍ਰਭ ਆਪਣੈ ਮੇਲ ਲਿਓ। ਧੰਨ ਸੋ ਕਲਯੁਗ।
ਸੋ ਹੋੜੇ ਨਾਲ ਨਹੀਂ ਬੋਲਣਾ, ਧੰਨ ਸੋ ਕਲਯੁਗ।
ਸੋ ਧੰਨ ਸੋ ਕਲਯੁਗ ਸਾਧ ਸੰਗ ਕੀਰਤਨ ਗਾਈਐ, ਨਾਨਕ ਨਾਮ ਆਧਾਰ ਹੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।